ਪੁੱਤ, ਤੇਰੀ ਭੈਣ ਦਾ ਵਿਆਹ ਹੈ ਤੇ ਮੇਰੀ ਰੀਝ ਆਪਾਂ ਨੂੰ ਰਾਣੀ ਹਾਰ ਪਾਈਏ।
ਮੰਮੀ, ਸੋਨਾ ਇੰਨਾ ਮਹਿੰਗਾ ਹੋ ਗਿਆ, ਆਪਾਂ ਕਿੱਥੋਂ ਹੁਣ ਰਾਣੀ ਹਾਰ ਪਾ ਦਾਂਗੇ ਉਹਨੂੰ?
ਤੇ ਆਪਾਂ ਤੇਰੇ ਘਰ ਵਾਲੇ ਨੂੰ ਇੰਨਾ ਸੋਨਾ ਪਾਇਆ ਸੀ, ਉਹ ਤੋਂ ਲੈ ਲਾ।
ਬੁੜੀਏ, ਜੇ ਮੇਰਾ ਸੋਨਾ ਲਵਾਉਣਾ ਹੀ ਸੀ ਫਿਰ ਪਾਇਆ ਕਿਉਂ ਸੀ? ਮੈਂ ਨਹੀਂ ਦਿੰਦੀ ਆਪਦਾ ਸੋਨਾ।
ਮੈਂ ਲਿਆਈ ਆ ਬਾਬੇ ਤੋਂ ਟੂਣਾ ਕਰਾ ਕੇ, ਤੇ ਇਹਨੂੰ ਦੇਉ ਪਾਣੀ ਚ ਘੋਲ ਕੇ, ਫਿਰ ਮੈਂ ਜਿਵੇਂ ਕਹੂੰਗੀ ਨਾ ਉਵੇਂ ਹੀ ਕਰੂੰਗੀ ਇਹ।
ਹੁਣ ਕਰਾਤਾ ਬਾਬੇ ਤੋਂ ਪੱਕਾ ਟੂਣਾ, ਹੁਣ ਹੋਊਗੀ ਬੁੜੀ ਮੇਰੇ ਵੱਸ 'ਚ।
ਨੋ ਰਾਣੀ, ਮੈਂ ਤੇਰਾ ਸਰਬਤ ਬਣਾਈ ਹੈ।
ਮੰਮੀ ਜੀ, ਮੈਂ ਵੀ ਤੁਹਾਡੇ ਵਾਸਤੇ ਸ਼ਰਬਤ ਬਣਾਈ ਆ, ਆ ਲਓ।
ਲਿਆ, thank you.
ਮੈਂ ਦੇਖਾਂ ਬੁੜੀ ਤੇ ਟੂਣੇ ਦਾ ਅਸਰ ਹੋਇਆ ਕਿ ਨਹੀਂ ਹੋਇਆ।
ਮੈਂ ਦੇਖਾਂ ਇਹਦੇ ਤੇ ਟੂਣੇ ਦਾ ਅਸਰ ਹੋਇਆ ਕਿ ਨਹੀਂ ਹੋਇਆਗਾ। ਪੁੱਤ, ਤੇਰੇ ਕਾਂਟੇ ਜੇ ਬਾਲੇ ਸੋਹਣੇ ਐ, ਤੇਰੇ ਨਾਲ ਨੂੰ ਵਿਆਹ ਚ ਪਾ ਦੇਣੇ ਆ, ਦੇਈ ਮੈਨੂੰ।
ਆ ਲਓ ਮੰਮੀ ਜੀ। ਮੰਮੀ ਜੀ, ਜਿਹੜਾ ਸੋਨਾ ਤੁਹਾਡੇ ਕੋਲੇ ਮੈਨੂੰ ਦਿਓ।
ਪੁੱਤ।
ਮੰਮੀ ਜੀ।
ਮੈਨੂੰ ਲੱਗਦਾ ਇਹ ਤਾਂ ਸਿਉਣੇ ਦੀ ਟੈਨਸ਼ਨ 'ਚ ਕਮਲੀਆਂ ਹੋ ਗਈਆਂ। ਉਹ ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਪਤਾ ਲੱਗ ਗਿਆ ਆਪਾਂ ਵਿਆਹ ਵਾਸਤੇ ਸਿਉਣਾ ਕਿੱਥੋਂ ਲੈਣਾ ਹੈ।
ਕਿੱਥੋਂ ਪੁੱਤ?
ਮੰਮੀ।